ਤੇ 65,000 ਰੁਪਏ ਵਾਂਗੂ ਇਹਦੇ ਚੋਂ ਮਿੱਤਰੋ ਮਾਨਤਾਨ ਹੋ ਜਾਊਗਾ।
ਮੰਨ ਗਿਆ।
55,000 ਰੁਪਏ ਮਿੱਤਰੋ ਮਾਨਤਾਨ ਆਹ ਹੋਲੈਂਡ ਚ ਹੋ ਜੂ, 45,000 ਉਹ ਹੋਲੈਂਡ ਦਾ ਦੇਣਾ।
ਹੋ ਗਿਆ। ਆਧਾਰ ਕਾਰਡ ਲਿਆਓ, ਜਿੰਨੇ ਦਾ ਟਰੈਕਟਰ ਉਨੇ ਦਾ ਲੋਨ।
ਟਰੈਕਟਰ ਲੈ ਕੇ ਜਾਓ, ਉਹਨੇ ਦਾ ਲੋਨ ਲੈ। 40,000 ਰੁਪਏ ਮਾਨਤਾਨ ਮਿੱਤਰੋ 855 ਜੋ। ਇੰਜਨ ਗੇਅਰ ਕਿਵੇਂ ਆ? ਜਮਾ ਓਕੇ ਆ।
ਵੱਢ ਕੇ ਲੈ ਜੇ ਕੋਈ।
40,000 ਰੁਪਏ ਮਾਨਤਾਨ।
40,000 ਉੱਡ ਗਿਆ। ਲੋਨ ਫਾਈਨੈਂਸ ਸਾਰਿਆਂ ਤੇ ਹੋ ਜਾਣਗੇ, ਸਾਰਿਆਂ ਦੇ ਵਿੱਚ ਪੁਰਾਣੇ ਕੱਟੇ ਜਾਣਗੇ।
ਠੀਕ ਹੈ, ਠੀਕ ਹੈ।
20,000 ਮੰਨ ਗਿਆ।
45,000 ਰੁਪਿਆ, 45,000 ਰੁਪਿਆ ਉੱਡ ਗਿਆ ਹੋਲੈਂਡ ਦੇ ਵਿੱਚੋਂ 22 ਮਾਡਲ ਚੋਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਇਸ ਵਕਤ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ, ਤੇ ਨਾਲ ਆਪਣੇ ਮਿੱਤਰੋ ਆਪਣਾ ਭਰਾ ਹੈਪੀ ਸ਼ਰਮਾ। ਕੀ ਹਾਲ ਚਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ। ਬਾਈ ਸਤਿ ਸ਼੍ਰੀ ਅਕਾਲ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪੂਰੇ ਵਧੀਆ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਜੇ ਤਾਂ ਲੈਣੇ ਹੁੰਦੇ ਡਿਸਕਾਊਂਟ ਸ਼ਰਮੇ ਤੋਂ ਤੇ ਟਰੈਕਟਰ ਲੈਣੇ ਹੁੰਦੇ ਆ ਭਾਅ ਨਾਲ।
ਠੀਕ ਹੈ,
ਇਹਦੀ ਵੀਡੀਓ ਤੇ ਜਿਹੜੇ ਰੇਟ ਹੁੰਦੇ ਆ ਨਾ ਸਤਨਾਮ ਵਾਲੀ ਤੇ ਵੱਖਰੀ ਹੁੰਦੇ ਆ।
ਅੱਡ ਹੀ ਹੁੰਦੇ ਆ।
ਵਾਅਦਾ ਕਰਦੇ ਆ, ਮੈਂ ਪਹਿਲਾਂ ਵੀ ਵੀਡੀਓ 'ਚ ਕਿਹਾ ਤੇ ਪਰਮਾਤਮਾ ਦੀ ਸਹੁੰ, ਇਹ ਬੰਦੇ ਦਾ ਗੁਣ ਸਾਰੀ ਜ਼ਿੰਦਗੀ ਨਹੀਂ ਭੁੱਲਦਾ।
ਠੀਕ ਹੈ,
ਰਾਹ ਦਿਖਾਇਆ ਨੇ ਰਾਹ, ਤੇ ਤੁਹਾਡੇ ਨਾਲ ਪਿਆਰ ਪਵਾਇਆ ਇਹਨੇ YouTube ਤੇ Facebook ਦਾ।
ਠੀਕ ਹੈ, ਠੀਕ ਹੈ। ਚੱਲ ਹੋਰ ਹੈਗੇ ਆ।
ਤੇ ਹੋਰ ਨਾ ਸਤਨਾਮ ਕੀ ਹਾਲ ਆ? ਅੱਜ ਤਰੀਕ ਦੱਸ ਦਈਏ ਪਹਿਲਾਂ ਭਰਾਵਾਂ ਨੂੰ, 18 ਤਰੀਕ ਆ, 6ਵਾਂ ਮਹੀਨਾ 2025।
ਤਰੀਕ ਅੱਜ ਹੈਗੀ ਆ 18 ਜੂਨ 2025 ਆ ਤੇ ਅੱਜ ਇਹ ਵੀਡੀਓ ਬਣਾ ਰਹੇ ਆ। ਜਿਵੇਂ ਕਿ ਇਹ ਨਹੀਂ ਪਤਾ ਹਫ਼ਤੇ ਨੂੰ ਤੁਹਾਨੂੰ ਇਹ ਨਾ ਮਿਲਣ, ਵੀਡੀਓ ਆਪਾਂ ਕਰ ਦਿੰਦੇ ਆ ਨਾਲ ਦੀ ਨਾਲ ਅਪਲੋਡ, ਤੇ ਉਹ ਚੱਕ ਕੇ ਲਾ ਲਿਆ ਕਰੋ ਫੋਨ ਬਸ।
ਹਾਂ ਬਿਲਕੁਲ
ਉਹ ਕੰਮ ਨਹੀਂ ਹੈਗਾ ਲੋਕਾਂ ਵਾਲਾ ਵੀ ਅੱਜ ਬਣਾ ਲਈ 15 ਦਿਨਾਂ ਬਾਅਦ ਪਾਤੀ, ਉਦੋਂ ਨਾ ਸ਼ਰਮੇ ਕੋਲ ਟਰੈਕਟਰ ਹੈ ਨਾ ਮੂਹਰੇ ਆ, ਗੱਲਬਾਤ ਉੱਥੇ ਸਹੀ ਨਹੀਂ ਹੁੰਦਾ ਕੰਮ, ਕਿ ਨਹੀਂ ਸ਼ਰਮਾ ਜੀ?
ਸਹੀ ਆ, ਸਹੀ ਗੱਲ ਆ ਜੀ, ਬਿਲਕੁਲ ਸਹੀ ਆ।
ਤੇ ਹੁਣ ਕਰਦੇ ਆ ਵੀਡੀਓ ਸਟਾਰਟ। 2017 ਮਾਡਲ ਐਸਰ ਖੜਾ ਜੀ, PV 22 number 241। ਦੱਸੀ ਕਿ ਇਹਦੇ ਬਾਰੇ ਕੀ ਗੱਲਬਾਤ ਆ?
ਸਤਨਾਮ ਜੇ ਟਰੈਕਟਰ ਦੇ ਕਲਮ ਲੱਗੀ ਹੋਈ ਕਿਤੇ ਦੇਣਦਾਰ ਆ।
ਹਾਂਜੀ, ਠੀਕ ਹੈ। ਉਹ ਤਾਂ ਦੱਸੀ ਜਾਂਦੀ ਆ, ਸੋ ਕਹਿੰਦੀ ਨਵੀਂ ਆ ਜਮਾ।
ਕੋਕਾ ਪੀਸ ਹੀ ਆ ਟਰੈਕਟਰ ਬਾਈ, ਰੁਪਈਏ ਦਾ ਰੁਪਈਆ, ਸਰਕਾਰੀ ਪਲੇਟਾਂ ਲੱਗੀਆਂ ਹੋਈਆਂ, ਪਿਛਲੇ ਟਾਇਰ ਹੈਗੇ 80 85 ਪੈਸੇ ਜੇਕੇ ਦੇ, ਮੂਹਰਲੇ ਮਰਫ ਦੇ ਆ 60 ਕੁ ਪੈਸੇ, ਤੇ ਗੇਅਰ ਇੰਜਨ ਦਾ ਓਕੇ ਆ ਬਾਈ।
ਠੀਕ ਹੈ, ਠੀਕ ਹੈ, ਠੀਕ ਹੈ। ਠੀਕ ਹੈ। ਗੇਅਰ ਇੰਜਣ ਦਾ ਹੈਗਾ ਜਮਾ ਓਕੇ ਤੇ ਰੇਟ ਹੈਗਾ 2,45,000 ਰੁਪਈਆ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਪੁਰਾਣਾ ਕੱਟਿਆ ਜੋ ਲੋਨ ਹੋ ਜੂ। ਤੇ ਇਹਦਾ ਹੱਲ ਤਾਂ ਸੁਣ, 2,45,000 ਵਾਲਾ
ਇੱਕੋ ਰੇਟ 2,20,000,
ਇੱਕ ਰੇਟ 2,20,000, 25,000 ਇਹਦੇ ਚੋਂ ਮਾਨਤਾਨ ਇੰਨੇ ਛੋਟੇ ਚੋਂ।
ਐਨੇ ਛੋਟੇ ਚੋਂ
ਤੇ ਹੁਣ ਥੋੜਾ ਜਿਹਾ ਵੱਡਾ ਆ ਗਿਆ।
ਥੋੜਾ ਜਿਹਾ। ਮੂਹਰਲੇ ਟਾਇਰ ਸਤਨਾਮ ਬਿਲਕੁਲ ਨਵੇਂ ਆ, ਪਿਛਲੇ 80 ਪੈਸੇ ਆ ਜੇਕੇ ਦੇ, ਜਮਾ ਨਵਾਂ ਟਰੈਕਟਰ ਆ, 22 ਮਾਡਲ ਆ,
ਠੀਕ ਹੈ, ਠੀਕ ਹੈ। ਇਹ 39 ਦਾ ਆ ਗਿਆ ਜੀ, ਮਾਈਲੇਜ ਮਾਸਟਰ ਸੋਨਾਲੀਕਾ, ਪਾਵਰ ਸਟੀਅਰਿੰਗ ਦੇ ਵਿੱਚ ਆ। ਟਾਇਰ ਹੈਗਾ ਫਰੰਟ ਵਾਲੇ ਜਮਾ ਨਵੇਂ, 2022 ਮਾਡਲ ਆ, 4,70,000 ਰੁਪਿਆ ਡਿਮਾਂਡ ਆ।
ਗੁੱਡੀਅਰ ਦੇ। ਅੜਾ ਦੇ ਯਾਰ,
4,70,000 ਡਿਮਾਂਡ ਆ। ਤੇ ਚੱਕ ਦਈਏ ਫਿਰ ਆਪਾਂ 20,000 30,000 ਚੱਕਤਾ ਯਾਰ, 440 ਦਾ ਰਹਿ ਗਿਆ ਚੱਕ ਸ਼ਰਮਾ।
ਸਾਰਾ ਕੁਝ ਉਡਾਤਾ ਤੂੰ।
ਆਈ ਆ ਫਿਰ ਤਾਂ ਹੁਣ।
ਇਹਦੇ ਕੋਈ ਪੈਸੇ ਨਹੀਂ, ਫ੍ਰੀ।
ਠੀਕ ਹੈ, ਠੀਕ ਹੈ। ਉਹਨੇ ਦਾ ਲੋਨ ਹੋ ਜੂ ਜਿੰਨੇ ਦਾ ਦੇਣਾ, ਟਰੈਕਟਰ ਲੈ ਕੇ ਜਾਓ, ਉਹਨੇ ਦਾ ਲੋਨ ਲੈ ਜਾਓ।
ਆਧਾਰ ਕਾਰਡ ਲਿਆਓ, ਜਿੰਨੇ ਦਾ ਟਰੈਕਟਰ ਉਨੇ ਦਾ ਲੋਨ।
ਕੀ ਹੁਣ?
ਲੈ ਜੇ ਲੋਨ ਘਟਦਾ ਹੋਇਆ ਤੇ ਟਰੈਕਟਰ ਦਾ ਰੇਟ ਵੀ ਘਟ ਜੂਗਾ।
ਠੀਕ ਹੈ। ਲੈ ਵੀ ਮਿੱਤਰੋ, ਅੱਗੇ 485 ਆ ਗਿਆ ਜੀ, 15 ਮਾਡਲ।
15 ਮਾਡਲ,
ਇੰਜਨ ਗੇਅਰ ਕਿਵੇਂ ਆ ਸ਼ਰਮਾ?
ਇੰਜਨ ਗੇਅਰ ਭਾਈ ਇਹ ਵੱਡੇ ਭਾਈ ਦਾ ਟਰੈਕਟਰ ਹੈ, ਮੈਂ ਝੂਠ ਮਾਰੀ ਜਾਵਾਂ।
ਅੱਛਾ,
ਬਾਕੀ ਗੇਅਰ ਇੰਜਨ ਦਾ ਓਕੇ ਆ, ਚਲਾ ਕੇ ਆਪਦੀ ਤਸੱਲੀ ਕਰ ਲਓ।
ਠੀਕ ਹੈ।
ਤੇ ਗੇਅਰ ਇੰਜਨ ਦਾ ਓਕੇ ਆ। ਤੇ 280,
ਡਿਮਾਂਡ ਹੈਗੀ ਆ 15 ਮਾਡਲ ਦੀ 2,80,000, ਤੇ ਦੇਵੇਂਗਾ ਕਿੰਨੇ ਦਾ?
ਇਹ 2.5 ਲੱਖ ਦਾ।
2.5 ਲੱਖ ਰੁਪਇਆ, 30,000 ਰੁਪਏ ਦਾ ਇਹ ਮਾਨਤਾਨ ਹੋ ਜੂ।
ਹਾਂ,
ਤੇ ਅੱਗੇ ਆ ਗਿਆ ਹੁਣ ਜਿਵੇਂ ਕਰੀਏ ਸ਼ਰਮੇ ਦਾ ਫੇਵਰਟ ਟਰੈਕਟਰ, ਜਿਹੜੇ 3730 3730 ਹੈ ਨਾ ਸ਼ਰਮਾ ਜੀ, ਇਹ ਫੇਵਰਟ ਟਰੈਕਟਰ ਵੀ ਹੈ 3730 ਤੇਰਾ।
ਸ਼ਰਮੇ ਦੇ ਆ ਇਹ। ਫੇਵਰੇਟ ਦੋ ਆ ਮੇਰੇ, ਇੱਕ ਹਾਉਲੈਂਡ, ਇੱਕ ਫਾਰਮ 60 ਝੋਟੇ ਗੇਅਰ ਵਾਲਾ ਸਾਈਡ ਗੇਅਰ।
ਠੀਕ ਹੈ, ਠੀਕ ਹੈ। ਤੇ ਇਹ ਹੁਣ ਕਿੰਨਾ ਮਾਡਲ ਆ ਸੁਪਰ?
ਇਹ 22 ਮਾਡਲ ਆ, 53 HP ਆ, 53, ਚਾਰੇ ਟਾਇਰ ਵੀਰ ਜੀ ਨਾਲ ਦੇ ਆ।
ਠੀਕ ਹੈ, ਟਾਇਰ ਹੈਗੇ ਆ ਚੌਕੜਾ ਨਾਲ ਦਾ, ਨੰਬਰ ਹੈਗਾ HR, ਕਾਗਜ਼ ਪੱਤਰ ਓਕੇ।
ਕਿਸੇ ਪਾਸੇ ਟਰੈਕਟਰ ਦੇ ਕਲਮ ਲੱਗੀ ਹੋਵੇ, ਕਲਮ ਲੱਗੀ ਹੋਵੇ, ਕਿਸੇ ਨਟ ਨੂੰ ਚਾਬੀ ਲੱਗੀ ਹੋਵੇ, ਆਪਾਂ ਦੇਣਦਾਰ ਆ।
ਠੀਕ ਹੈ। 2022 ਮਾਡਲ ਆ, 6,95,000 ਡਿਮਾਂਡ ਆ।
ਬਿਲਕੁਲ।
ਕਿੰਨੇ ਦਾ ਛੱਡੇਗਾ?
ਅੜਾ ਦੇ ਕੀ ਡਾਉਣਾ ਯਾਰ,
95, 20,000 ਰੁਪਇਆ ਚੱਕ ਦੇ।
ਕਿੰਨੇ ਹੋ ਗਏ?
ਕਿੰਨੇ ਰਹਿ ਗਿਆ? 85, 75 ਰਹਿ ਗਿਆ।
ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ, 6.5 ਲੱਖ ਦਾ, 6 ਤੋਂ 6.25 ਲੋਨ ਹੋਊਗਾ।
6.5 ਲੱਖ ਰੁਪਏ ਦਾ, 6 ਤੋਂ 6.25 ਲੋਨ ਹੋ ਜੂ। 6.5 ਲੱਖ ਦਾ ਮਿੱਤਰੋ ਤੁਹਾਨੂੰ ਟਰੈਕਟਰ ਮਿਲ ਜੂ। ਤੇ ਇਹਦੇ ਵਿੱਚੋਂ ਮਾਨਤਾਨ ਹੋ ਗਿਆ 45,000 ਰੁਪਇਆ।
45,000। ਮੰਨ ਗਿਆ?
45,000 ਰੁਪਇਆ ਉੱਡ ਗਿਆ ਹੌਲੈਂਡ ਦੇ ਵਿੱਚੋਂ 22 ਮਾਡਲ ਚੋਂ।
ਆ ਜਾ।
ਤੇ ਅੱਗੇ ਫੇਰ ਆ ਗਿਆ 14 ਮਾਡਲ 3630।
ਚਾਰੇ ਟਾਇਰ ਬਿਲਕੁਲ ਨਵੇਂ, ਪਿਛਲੇ 15 ਵਾਲੇ, ਮੂਹਰਲੇ 750।
ਆ ਜਿਹੜਾ 16 9 ਲਿਖਿਆ ਨਾ, ਉਵੇਂ ਹੀ ਪਿਆ ਗੁੱਡੀਆਂ ਤੇ ਜੀ ਸ਼ਰਮਾ।
ਮੈਂ ਕਿਹਾ ਜੀ ਬਿੱਲ ਅਗਲੇ ਦੇ ਨਾਂ ਤੇ ਕਟਾ ਕੇ ਦੇਊਂਗਾ।
ਠੀਕ ਹੈ, ਚੌਕੜਾ ਜਮਾ ਨਵਾਂ, ਟਾਇਰ ਲੱਗਿਆ ਜੇਕੇ ਦੇ ਪਿਛਲੇ ਤੇ ਫਰੰਟ ਵੀ ਜੇਕੇ ਦਾ ਚੌਕੜਾ ਲੱਗਿਆ ਵਾ ਜੀ।
ਫਾਈਬਰ ਛਤਰੀ ਨਵੀਂ ਲਵਾਤੀ ਸੀ ਇਹਦੇ, ਜਮਾ ਤਾਜੇ ਯਾਰ, ਬਿੱਲ ਵੀ ਕਟਾ ਕੇ ਦਊਂ ਅਗਲੇ ਨੂੰ।
ਠੀਕ ਹੈ,
3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰ ਲਿਓ, ਫੇਰ ਉਸ ਤੋਂ ਬਾਅਦ ਸੌਦਾ ਕਰਿਓ।
ਹਾਂਜੀ। ਤੇ ਹੁਣ ਇੱਥੇ ਆ ਕੇ ਗੱਲ ਖੜ ਗਈ 4,85,000, 4,85,000 ਰਹਿ ਗਿਆ ਇਹ, 75 ਤੇ 65, 20,000 ਉੱਡ ਗਿਆ।
485। ਅੜਾ ਕੀ ਡਾਉਣਾ, ਹੋਰ ਡਾਲਾ ਥੋੜੇ ਜੇ।
65 60 ਦਾ ਰਹਿ ਗਿਆ, 25 ਉੱਡ ਗਿਆ, ਸਿੱਧਾ ਜਿਹਾ ਕਰਤਾ।
ਟਰੈਕਟਰ ਦੇਊਂਗਾ ਜੀ 4 ਲੱਖ ਤੇ 30,000 ਦਾ।
4,30,000 ਦਾ, ਇਹਦੇ ਚ ਉੱਡ ਗਿਆ 55,000 ਰੁਪਇਆ।
ਕਿਉਂ ਮੰਨ ਗਿਆ?
55,000 ਰੁਪਇਆ ਮਿੱਤਰੋ ਮਾਨਤਨ ਆਹ ਹੋਲੈਂਡ ਚ ਹੋ ਜੂ, 45,000 ਉਹ ਹੋਲੈਂਡ ਚ ਹੋ ਜੂ।
ਹੋ ਗਿਆ। ਇਹ ਟਰੈਕਟਰ ਦੇ ਅੱਛਾ 16 ਵਾਲੇ ਟਾਇਰ ਆ, ਮੈਂ ਭੁਲੇਖਾ ਖਾ ਗਿਆ।
ਹਾਂ, 16 ਟਾਇਰਾਂ ਤੇ 15 ਵਾਲਾ ਆ ਗਿਆ।
ਇਹ 16, ਇਹ 15 ਵਾਲੇ ਟਾਇਰਾਂ ਚ ਆ ਜੀ,
ਇਹ ਵੀ ਜਮਾ ਨਵੇਂ ਟਾਇਰ ਨੇ, ਇਹ ਵੀ ਜੇ ਦੇ ਨੇ।
ਇੱਕ ਦਿਨ ਹੀ ਪਾਏ ਆ।
ਠੀਕ ਹੈ,
ਮੂਹਰਲੇ ਜਹਾਜੀ ਆ।
ਠੀਕ ਹੈ। ਜੇਕੇ ਦਾ ਲੱਗਿਆ ਚੌਕੜਾ ਜਮਾ ਨਵਾਂ ਮਿੱਤਰੋ, ਇਹਦੇ 15 ਟਾਇਰਾਂ ਦੇ ਵਿੱਚ ਆ ਸੁਪਰਾ 3730।
ਅੱਛਾ, ਡਬਲ ਡਿਸਟ੍ਰੀਬਿਊਟਰ ਕੰਪੈਸਿਟੀ ਇੱਕ ਲੱਗਿਆ ਹੋਇਆ,
ਠੀਕ ਹੈ, ਮਾਡਲ ਹੈਗਾ 14।
14 ਹੀ ਆ ਦੋਨੇ।
ਠੀਕ ਹੈ, ਤੇ ਠੀਕ ਹੈ,
ਪਾਵਰ ਸਟੀਅਰਿੰਗ ਆ ਜੀ। ਟਰੈਕਟਰ ਦਾ ਮੈਂ ਤੈਨੂੰ ਐ ਲਾ ਲਾ, ਜਿਹੜੇ ਮਰਜ਼ੀ ਗੇਅਰ ਚ ਠਾ ਦੀ। ਤੇ ਟਰੈਕਟਰ ਅਸੀਂ ਚੌੜ ਕਰਨ ਲੱਗ ਗਏ ਤੇ ਮਾੜਾ ਜਿਹਾ ਕਲੱਚ ਇੱਕਦਮ ਛੱਡ ਦਈਏ ਤੇ ਸਾਲਾ ਇੰਨਾ ਖੜਾ ਹੋ ਜਾਂਦਾ ਮੂਹਰੋਂ, ਇੰਨੀ ਪਿਕਅਪ ਜ਼ਿਆਦੇ ਆ ਟਰੈਕਟਰ ਦੇ ਵਿੱਚ।
ਠੀਕ ਹੈ। ਠੀਕ ਹੈ,
ਇਹਦੀ ਤਾਂ ਮੈਂ ਲਿਖ ਕੇ ਵੀ ਗਾਰੰਟੀ ਦੇ ਦੂੰਗਾ ਟਰੈਕਟਰ ਦੀ।
ਠੀਕ ਹੈ। ਤੇ ਹੁਣ 480 ਡਿਮਾਂਡ ਆ, ਕਿੰਨੇ?
ਅੜਾ ਕੀ ਡਾਉਣਾ
ਰਹਿ ਗਿਆ ਯਾਰ 4.5 ਦਾ ਚੱਕ।
ਕੋਈ ਗੱਲ ਨਹੀਂ, ਇਹ ਟਰੈਕਟਰ ਦੇਊਂਗਾ 4 ਲੱਖ ਤੇ 40,000 ਦਾ।
4,40,000 ਦਾ, 40,000 ਰੁਪਏ ਮੰਤ।
40,000 ਉੱਡ ਗਿਆ। ਲੋਨ ਫਾਈਨੈਂਸ ਸਾਰਿਆਂ ਤੇ ਹੋ ਜਾਣਗੇ, ਸਾਰਿਆਂ ਦੇ ਵਿੱਚ ਪੁਰਾਣੇ ਕੱਟੇ ਜਾਣਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਹੈ ਗੱਲ ਆ, ਕੋਈ ਆਪਣੇ ਉਹ ਗੱਲ ਨਹੀਂ, 4 ਲੱਖ ਦਾ ਲੋਨ ਹੋ ਜਾਊਗਾ।
ਠੀਕ ਹੈ। 40,000 ਇਹ 'ਚ ਉੱਡ ਗਿਆ ਹੋਲੈਂਡ ਚੋਂ।
ਹਾਂ,
ਤੇ ਅੱਗੇ?
ਇਹ ਆ ਗਿਆ ਜੀ ਸੋਨਾਲੀਕਾ 750 12 ਮਾਡਲ।
ਠੀਕ ਹੈ,
ਇਹਦਾ ਪੰਜਾਬ ਨੰਬਰ ਆ, ਤਲਵੰਡੀ ਦਾ ਨੰਬਰ ਹੀ ਹੈ ਨਾ ਕੰਦੂ, ਬਠਿੰਡੇ ਦਾ। 3,20,000 ਡਿਮਾਂਡ। ਕਿੰਨੇ ਦਾ ਹੋਵੇ? 2 ਲੱਖ ਕਿੰਨੇ ਦਾ? ਇਹ ਟਰੈਕਟਰ ਦੇਵਾਂਗੇ ਬਾਈ 2,80,000 ਰੁਪਏ ਦਾ, ਸਿੰਪਲ ਸਟੀਅਰਿੰਗ
ਠੀਕ ਹੈ। 2,80,000 ਦਾ, 3,20, 40,000 ਰੁਪਏ ਮਾਨਤਾਨ ਇਹ ਚੋਂ ਹੋ ਜੂ। ਤੇ ਅੱਗੇ
ਆ। ਲੈ 485 ਦਿਖਾ, ਕੋਕਾ ਪੀਸੀ ਆ,
2012 ਮਾਡਲ ਆ, ਕੰਡੀਸ਼ਨ ਟਾਇਰਾਂ ਦੀ ਤੁਹਾਡੇ ਸਾਹਮਣੇ ਆ ਤੇ ਇੰਜਨ ਉਂਜਨ ਦਾ ਪੂਰਾ ਚੰਗਾ ਪਿਆ।
ਮਾਡਲ ਹੀ 12 ਸਾਲਾ 17 18 ਵਰਗਾ ਕੰਡੀਸ਼ਨ ਤਾਂ। ਲੈ ਤੈਨੂੰ ਇੱਕ ਗੱਲ ਹੋਰ ਦੱਸਦਾ, ਇੰਨੇ ਦਾ ਕੋਈ ਦੇ ਕੇ ਦਿਖਾਵੇ ਜਿੰਨੇ ਦਾ ਸ਼ਰਮਾ ਦੇਊ।
ਠੀਕ ਹੈ, ਠੀਕ ਹੈ, ਠੀਕ ਹੈ। ਕਿੰਨਾ ਇਹ 12 ਮਾਡਲ ਆ?
12 ਮਾਡਲ ਆ, ਲੋਨ ਫਾਈਨੈਂਸ ਵੀ ਹੋ ਜਾਊਗਾ, ਡੰਡਾ ਫੱਟੀ ਛਤਰੀ ਸਾਰਾ ਸਮਾਨ ਆ, ਗੇਅਰ ਇੰਜਨ ਰੁਪਈਏ ਦਾ ਰੁਪਈਆ, ਬੈਂਪਰ ਤੇ ਲੋਏ ਕੇ ਲੈਂਕਾ ਤੱਕ ਜੇ ਕੋਈ ਕਲਮ ਲੱਗੀ ਕਹਿ ਦੇ ਬਾਈ, ਆਪਾਂ ਟਰੈਕਟਰ ਦੇ ਦੇਣਦਾਰ ਆ।
ਠੀਕ ਹੈ, ਠੀਕ ਹੈ। ਤੇ ਹੁਣ ਇਹਦੀ ਡਿਮਾਂਡ ਹੈਗੀ ਆ 2,40,000 ਰੁਪਿਆ।
ਅੜਾ ਕੀ ਡਾਉਣਾ
2,40,000, 2,20 ਦਾ ਰਹਿ ਗਿਆ।
ਪੂਰੇ 2 ਲੱਖ ਦਾ,
ਪੂਰੇ 2 ਲੱਖ ਦਾ ਲਈ ਮਿੱਤਰੋ, ਪੂਰੇ 2 ਲੱਖ।
ਮੌਕੇ ਤੇ ਮਾਨ ਸਨਮਾਨ ਕਰਕੇ ਦੇ ਕੇ ਦਿਖਾਵੇ ਕੋਈ 12 ਮਾਡਲ ਇੰਨੇ ਦਾ।
ਅੱਛਾ, ਹੋਰ ਵੀ ਠੀਕ ਹੈ। ਲਈ ਮਿੱਤਰੋ, 40,000 ਹੀ ਉੱਡ ਗਿਆ।
ਇਹ ਕਿ ਵਾਲੀ ਸੀਰੀਅਲ ਚ ਲਿਆ ਦੂੰ ਇਹਨੂੰ ਯਾਰ ਮੈਂ।
ਠੀਕ ਹੈ। ਤੇ ਅੱਗੇ ਹੈਗਾ 855 ਸਵਰਾਜ।
ਇਹ 20 ਮਾਡਲ, ਪਿਛਲੇ 16 ਟਾਇਰ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ ਵੀਰੇ।
ਠੀਕ ਹੈ।
ਇਹ ਵੱਡੇ ਭਾਈ ਦਾ ਟਰੈਕਟਰ ਆ, 6,35,000 ਡਿਮਾਂਡ ਆ।
35,000 ਡਿਮਾਂਡ ਆ, ਕੰਡੀਸ਼ਨ ਦਾ ਓਕੇ ਆ। ਹੈ
ਅੜਾ ਕੀ ਡਾਉਣਾ
ਉਤੋਂ 25 ਦਾ ਚੱਕ ਯਾਰ,
25 ਹੈ ਕਿ 35 ਆ?
35 ਆ, 25 ਚੱਕ ਮੈਂ ਕਿਹਾ 6-10 ਦਾ ਰਹਿ ਗਿਆ।
ਕੋਈ ਗੱਲ ਨਹੀਂ, ਟਰੈਕਟਰ ਦੇ ਦਾਂਗੇ ਬਾਈ 5,95,000 ਦਾ।
5,95,000, 40,000 ਰੁਪਇਆ ਮਾਨਤਾਨ ਇਹ ਚ ਹੋ ਜੂ।
ਅੜਾਤਾ,
40,000 ਰੁਪਇਆ ਮਾਨਤਾਨ ਮਿੱਤਰੋ 855 ਜੋ। ਇੰਜਨ ਗੇਅਰ ਕਿਵੇਂ ਆ? ਜਮਾ ਓਕੇ ਆ।
ਵੱਢ ਕੇ ਲੈ ਜੇ ਕੋਈ।
ਠੀਕ ਹੈ। ਤੇ ਅੱਗੇ ਆ ਗਿਆ।
ਆਪਣੀ ਦਾ ਨਜ਼ਾਰਾ ਫਿਰ ਇਹ ਆ ਸਤਨਾਮ ਆ। ਜੇ ਤੁਹਾਡੇ ਘਰੇ ਜਾ ਕੇ ਵੀ ਕੋਈ ਪ੍ਰੋਬਲਮ ਹੁੰਦੀ ਹੈ ਨਾ ਟਰੈਕਟਰ ਨੂੰ, ਪਰਵਾਹ ਨਾ ਮੰਨਿਓ ਵੀਰੇ, ਭਾਵੇਂ ਤਾਂ ਚੇਂਜ ਕਰਕੇ ਲੈ ਜਿਓ।
ਹਾਂ, ਠੀਕ ਹੈ, ਠੀਕ ਹੈ,
ਜੇ ਮਾੜੀ ਮੋਟੀ ਕਮੀਆਂ ਠੀਕ ਹੁੰਦਾ ਤਾਂ ਸ਼ਰਮਾ ਪੈਸੇ ਲਾਊਗਾ।
ਠੀਕ ਹੈ।
ਹੋਰ ਦੱਸ, ਜੇ ਕੋਈ ਤੁਹਾਨੂੰ ਐ ਲੱਗੂ ਨਾ ਘਰੇ ਜਾ ਕੇ ਬੈਟਰੀ ਬੂਟਰੀ ਨਾ ਚੱਕੂ ਸੈਲਫ ਨਾ, ਪਰਵਾਹ ਨਾ ਮੰਨਿਓ।
ਤੇ ਇੱਕ ਚੀਜ਼ ਹੋਰ ਹੈ। ਨਵੀਂ।
45 ਡਿਗਰੀ ਦੇ ਵਿੱਚ ਕਮਾਏ ਹੋਏ ਪੈਸੇ ਆ ਤੁਹਾਡੇ।
ਹਾਂ, ਸਹੀ ਗੱਲ ਆ ਯਾਰ, ਸਹੀ ਗੱਲ ਆ।
ਹੈਂ, ਕਿੱਡੀ ਗਰਮੀ ਸੀ ਹੁਣ, ਸਾਲੇ ਏਸੀ ਵੀ ਠੰਡਕ ਦੇਣੋਂ ਹਟ ਗਏ ਸੀ, ਹਟ ਗਏ ਸੀ ਨਾ ਕੰਮ ਕਰਨੋਂ।
ਤਾਂ ਆਏ ਜਮੀ ਜਾਂਦੇ ਖੜੇ ਕੰਮ ਨਹੀਂ ਕਰਦੇ ਸੀ। ਹਾਂ, ਅੱਗੇ ਆ ਗਿਆ ਹੁਣ
ਤੇ ਇਹ ਜੇ ਜੱਟਾਂ ਨਾਲ ਠੱਗੀ ਮਾਰਾਂਗੇ ਕਿ
750 ਆ ਗਿਆ। ਟਾਇਰ ਹੈਗਾ ਸੀਏਟ ਦੇ ਅਗਲੇ ਜਮਾ ਨਵੇਂ, ਤੇ ਪਿਛਲੇ ਟਾਇਰ ਇਹਦੇ ਹੈਗੇ ਆ, ਪਿਛਲੇ ਵੀ ਸੀਏਟ ਦੀ ਆ।
ਬਾਈ ਨਾਲ ਦੇ ਟਾਇਰ ਆ।
ਠੀਕ ਹੈ।
500 ਕਿੰਨੇ ਘੰਟੇ ਚੱਲਿਆ ਸੀ ਦੇਖਿਆ ਕੁਛ ਤੂੰ?
ਨਹੀਂ,
500 580 80 85 ਘੰਟੇ ਚੱਲਿਆ ਇਹ।
598, 600 ਹੀ ਮੰਨ।
600 ਘੰਟਾ ਚੱਲਿਆ ਟਰੈਕਟਰ। 22 ਮਾਡਲ ਆ, 23 ਦੀ ਆਰਸੀ ਆ, 23 ਦੇ ਟਾਇਰ ਆ ਇਹਦੇ, 23 ਚ ਨਿਕਲਿਆ ਇਹ।
600 ਘੰਟਾ। ਠੀਕ ਹੈ।
ਮਾਰ ਕੇ ਬਾਈ ਦੇ ਆ।
ਠੀਕ ਹੈ, ਮਾਡਲ 22, 23 ਦੀ ਕਾਪੀ।
6.5 ਲੱਖ ਡਿਮਾਂਡ ਆ। ਸਤਨਾਮ ਡਾਕੀ ਉਹਨਾਂ ਦਾ।
ਇਹਦੇ ਚੋਂ ਰਹਿ ਗਿਆ ਇਹ 625 ਦਾ।
625 ਦਾ।
25 ਉੱਡ ਗਿਆ।
ਜਿਹਨੇ ਨਵਾਂ ਲੈਣਾ ਨਾ ਆਹ ਲੈ ਲਓ।
ਠੀਕ ਹੈ।
ਜਿਹਨੇ ਨਵਾਂ ਲੈਣਾ ਆਹ ਲੈ ਜਾਓ। ਠੀਕ ਹੈ ਗੱਲ।
ਕਿੰਨੇ ਦਾ?
ਟਰੈਕਟਰ ਦੇਵਾਂਗੇ 6 ਲੱਖ ਤੇ 10,000 ਦਾ।
6,10,000 ਦਾ। 40,000 ਰੁਪਏ ਮਾਨਤਾ ਹੋ ਜੂ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊ।
ਲੈ ਮਿੱਤਰੋ, 40,000 ਰੁਪਇਆ ਇਹਦੇ ਚ ਉੱਡ ਜੂ, ਲੋਨ ਹੋ ਜੂ।
ਹੋ ਜੂ।
ਕਾਪੀ ਕਾਗਜ਼ ਤਾਂ ਓਕੇ ਆ, ਫੇਰ ਹੀ ਲੋਨ ਹੋਊਗਾ ਨਾ, ਉਹ ਤਾਂ ਲੋੜ ਹੀ ਨਹੀਂ ਪੁੱਛਣ ਦੀ।
ਮੈਂ ਜ਼ਿੰਮੇਵਾਰੀ ਹੈ ਬਾਈ ਕਾਗਜ਼ਾਂ ਦੀ।
ਤੇ ਹੁਣ ਅੱਗੇ ਆ ਜਹਾਜ਼ ਕਿਵੇਂ ਆ?
ਇਹ 17 ਮਾਡਲ ਆ ਬਾਈ, ਸਾਰਾ ਓਰੀਜਨਲ, ਕਿਤੇ ਇਹਦੇ ਚਾਬੀ ਲੱਗੀ ਹੋਈ ਜਾਂ ਬਾਈ ਪੰਜਾਬ ਨੰਬਰ ਆ PB 9।
ਇਹ 60-10 ਆ ਗਿਆ ਹਨਾ? ਠੀਕ ਹੈ। ਠੀਕ ਹੈ, 60-10।
60 10। ਇਹਦੇ ਬਾਰੇ ਤੈਨੂੰ ਬਾਹਲਾ ਪਤਾ ਹੋਊ, 65 HP ਹੁੰਦਾ ਨਾ ਇਹ।
ਠੀਕ ਹੈ। ਹਾਂ ਹਾਂ, 60-10 ਆ ਗਿਆ, ਰੀਡੀਅਲ ਟਾਇਰ ਲੱਗੇ ਹੋਏ ਜੀ।
ਹਾਂ
ਗੁਡੀਅਰ ਦੇ ਟਰੈਕਟਰ ਦੇਖੋ ਮਿੱਤਰੋ, ਜਹਾਜ਼ ਹੀ ਆ ਇਹ। ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਦੇ ਵਿੱਚ, 3 ਸਪੀਡ, ਓਕੇ ਆ ਗੱਲਬਾਤ।
ਹਾਂ, ਕਿਵੇਂ?
ਮਾਡਲ ਹੈਗਾ 17, ਪੰਜਾਬ ਨੰਬਰ, 6,35,000 ਰੁਪਏ ਡਿਮਾਂਡ ਆ।
ਕੋਈ ਨਹੀਂ, ਦੇਖ ਲੈ, ਦੇਖ ਲੈਣਾ ਕੋਈ। 6,35,000 ਡਿਮਾਂਡ ਆ, ਤੂੰ ਡਵਾ ਕੀ ਡਾਉਣਾ ਇਹਦਾ।
ਪੂਰੇ 6 ਦੇ ਕਰਦੇ ਯਾਰ।
ਟਰੈਕਟਰ ਦੇਵਾਂਗੇ 5,80,000 ਦਾ।
5,80,000 ਦਾ। ਠੀਕ ਹੈ, ਇਹਦੇ ਚੋਂ ਤੂੰ ਚੱਕ ਤੇ 55,000 ਰੁਪਏ ਉੱਡ ਗਿਆ।
ਲੈ ਡੰਡਾ ਫੱਟੇ ਛਤਰੀ ਸਾ।
ਐਂ ਕਰਦਾ ਧਮਾਕੇ।
ਅੱਛਾ ਇੱਕ ਗੱਲ ਹੋਰ ਦੇਣਾ ਤੇ ਤੈਨੂੰ ਮੈਂ, ਮੂਹਰਲੇ ਟਾਇਰ ਨਵੇਂ ਆ ਜਮਾ
ਹਾਂ, ਠੀਕ ਹੈ। ਠੀਕ ਹੈ, ਮੂਹਰਲੇ ਟਾਇਰ ਨਵੇਂ ਪੈ ਗਏ।
ਪੈ ਗਏ।
ਹਾਂ,
ਜਾਜੀ ਪਾਉਣੇ ਜਾਜੀ ਪਾ ਦਾਂਗੇ, ਇਹੀ ਗੁੱਡੀ ਚ ਪਾਉਣੇ ਇਹੀ ਗੁੱਡੀ ਚ ਪਾ ਦਾਂਗੇ, ਨਵੇਂ ਜਮਾ ਤਾਜੇ।
ਠੀਕ ਹੈ, ਟਾਇਰ ਨਵੇਂ ਪਾ ਕੇ ਦੇਣੇ ਆ। ਲੈ ਵੀ ਮਿੱਤਰੋ, 55,000 ਰੁਪਇਆ ਤਾਂ ਉੱਡ ਗਿਆ। ਜੇ ਆਪਾਂ ਟਾਇਰਾਂ ਵਾਲੇ ਲਾ ਲਈਏ ਤੇ ਉਨੇ ਕੇ ਪੈਸੇ ਸਰਮੇ ਨੇ ਚੱਕ ਤੇ ਜਿੰਨੇ ਦੀਆਂ ਦੋ ਚਾਰ ਦੀਆਂ ਸਕੂਟਰੀਆਂ ਹੀ ਆ ਜਾਂਦੀਆਂ।
65,000 ਰੁਪਏ ਉੱਡ ਗਿਆ।
ਆ ਦੋ ਆ ਜਾਂਦੀਆਂ ਸਕੂਟਰੀਆਂ ਹੀ, ਦੋ ਚਾਰ ਵਾਲੀਆਂ ਸਕੂਟਰੀਆਂ ਨਵੀਆਂ ਆ ਜਾਂਦੀਆਂ ਉਹਨੇ ਦੀਆਂ।
ਆ ਜਾਂਦੀਆਂ ਦੋ ਸਕੂਟਰੀਆਂ।
ਤੇ 65,000 ਰੁਪਇਆ ਵਾਂਗੂ ਇਹਦੇ ਚੋਂ ਮਿੱਤਰੋ ਮਾਨਤਾਨ ਹੋ ਜਾਊਗਾ। ਤੇ ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ।
ਹਰ ਟਰੈਕਟਰ ਦੇ ਨਾਲ 1000 ਰੁਪਿਆ ਚਾਬੀ ਦੇ ਨਾਲ।
ਠੀਕ ਹੈ।
ਠੀਕ ਹੈ ਗੱਲ। ਆਹ ਬਾਈ ਆਏ ਆ, ਕਿਸੇ ਨੂੰ ਨਹੀਂ ਲੈ ਕੇ ਆਏ।
ਠੀਕ ਹੈ।
ਠੀਕ ਹੈ ਗੱਲ ਬਾਈ। ਮਹੀਨਾ ਪਹਿਲਾਂ ਵੀ ਆਏ ਸੀ, ਕਹਿੰਦੇ ਲੈਣਾ ਟਰੈਕਟਰ ਸ਼ਰਮਾ ਤੇ ਇੱਥੋਂ ਲੈਣਾ। ਇਹਨਾਂ ਨੂੰ ਚਾਬੀ ਨਾਲ 2000 ਰੁਪਿਆ ਤੇ ਇੱਕ ਡੰਮੀ ਟਰੈਕਟਰ ਦੇਊਂਗਾ ਜੇ ਮਹਾਰਾਜ ਨਾਲ ਸੌਦਾ ਹੋ ਗਿਆ ਤਾਂ ਇਹਨਾਂ ਨਾਲ।
ਠੀਕ ਹੈ ਫਿਰ। ਠੀਕ ਹੈ। ਠੀਕ ਹੈ। ਠੀਕ ਹੈ।
ਤੇ ਤੁਹਾਨੂੰ ਵੀਡੀਓ ਵੀ ਦਿਖਾਵਾਂਗੇ ਦੂਜੀ, ਤੇ ਰੇਟ ਵੀ ਇਹੋ ਜਿਹਾ ਦੇਵਾਂਗੇ, ਲਿਖ ਕੇ ਦੇਊਂਗਾ ਇਹਨਾਂ ਨੂੰ।
ਠੀਕ। ਹਾਂ,
ਰਿਕਾਰਡਿੰਗ ਹੋ ਰਹੀ ਹੈ ਬਾਈ, ਲਿਖ ਕੇ ਦੇਊਂਗਾ ਤੈਨੂੰ।
ਠੀਕ ਹੈ।
ਜੇ ਟਰੈਕਟਰ 'ਚ ਕਮੀ ਹੋਵੇ ਸ਼ਰਮੇ ਦੇ ਘਰੇ ਖੜਾ ਜੀ।
ਠੀਕ ਹੈ।
ਜੇ ਬੈਟਰੀ ਕਮੀ ਹੋਈ ਬੈਟਰੀ ਨਵੀਂ ਧਰ ਕੇ ਲੈ ਜੀ।
ਠੀਕ ਹੈ ਯਾਰ, ਫਿਰ ਤਾਂ
ਕੋਈ ਡੰਡਾ ਫੱਟੀ ਪਸੰਦ ਆਈ ਨਵੀਂ ਲੈ ਜੀ। ਜੇ ਤੇਲ ਨਾ ਇੰਜਨ ਦਾ ਪਸੰਦ ਹੋਇਆ ਨਵਾਂ ਪਵਾ ਲਈ।
ਠੀਕ ਹੈ ਜੀ। ਐਂ ਕਰ।
ਹੋਰ ਕੀ ਚਾਹੀਦਾ?
ਨਹੀਂ, ਠੀਕ ਹੈ ਜੀ, ਠੀਕ ਹੈ, ਵਧੀਆ। ਤੇ ਹੁਣ ਜਿਵੇਂ ਕਹੀਏ ਨੰਬਰ ਚਾਹੀਦਾ ਤੇਰਾ, ਨੰਬਰ ਬੋਲ।
WhatsApp number ਹੈਗਾ 88729 45145। ਕਾਲਿੰਗ ਨੰਬਰ ਹੈਗਾ 94788 45145।
ਤੇ ਨੰਬਰ ਦੋਨੇ ਆਪਾਂ ਲਾ ਦੇ ਮਿੱਤਰੋ ਸਕਰੀਨ ਦੇ ਉੱਤੇ, ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ। ਤੇ ਬੁੱਧਵਾਰ ਨੂੰ ਸ਼ਰਮਾ ਮਿਲੂ ਮੰਡੀ 'ਚ।
ਤੇ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਥੋੜੇ ਜਿਹੇ ਦਿਨ ਹੀ ਆ, ਫਾਰਮ 60 ਆ ਰਹੇ ਆਪਣੇ ਕੋਲੇ, ਕਾਫੀ ਆਉਣਗੇ।
ਠੀਕ ਹੈ।
ਸਪੈਸ਼ਲ ਐਡੀਸ਼ਨਲ ਤੇ ਫਾਰਮ 60।
ਠੀਕ ਹੈ।
ਠੀਕ ਹੈ ਗੱਲ।
ਧਮਾਕਾ ਹੋਣ ਵਾਲਾ ਵੱਡਾ।
ਆਪਾਂ ਹੁਣ ਇੱਕ ਨਵੇਂ ਸਿਰੇ ਤੋਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ।
ਠੀਕ ਹੈ।
ਠੀਕ ਹੈ ਗੱਲ। ਅੱਗੇ ਕੁਝ ਹੋਰ ਹਿਸਾਬ ਨਾਲ ਕੰਮ ਕਰਦੇ ਸੀ, ਹੁਣ ਹੋਰ ਹਿਸਾਬ ਦੇ ਨਾਲ ਕੰਮ ਸ਼ੁਰੂ ਕਰ ਰਹੇ ਹਾਂ। ਤੇ ਇੱਕ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹੁਣ ਇਹ ਚੈਨਲ ਦੇ ਜ਼ਰੀਏ, ਲਿਖ ਕੇ ਦੇ ਦਿਆ ਕਰਾਂਗੇ ਇੱਥੇ ਬੈਠੇ, 20,000 ਤੋਂ 40,000 ਰੁਪਏ ਪਿੰਡ ਜਾ ਕੇ ਨਫਾ ਲੈ ਲਈ।
ਠੀਕ ਹੈ। ਠੀਕ ਹੈ ਫਿਰ
ਆਹ ਰੇਟ 'ਚ ਟਰੈਕਟਰ ਵੇਚਣੇ ਆ ਜੀ ਅਗਲੇ ਮਹੀਨੇ ਤੋਂ।
ਠੀਕ ਹੈ। ਤੇ ਦੱਬ ਕੇ।
ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ ਵੀਰੇ। ਐ ਜੀ ਸਥਿਤੀ ਬਣਾ ਦਿਓ ਤੇ ਅੱਡੀਆਂ ਚੱਕ ਚੱਕ ਕੇ ਸਤਨਾਮ ਭਾਲਦਾ ਫਿਰੇ।
ਠੀਕ ਹੈ, ਦੁਬਾਰੇ ਆਈਏ। ਠੀਕ ਹੈ, ਕਰ ਦੋ ਦੱਬ ਕੇ ਸ਼ੇਅਰ ਮਿੱਤਰੋ।
ਠੀਕ ਹੈ ਗੱਲ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ੍ਰੀ ਅਕਾਲ।
ਸੋ ਧੰਨਵਾਦ ਜੀ।